9000 ਦੀ ਪੱਠ ਹੋ ਗਈ।
ਨਾ।
ਇਹ ਨਹੀਂ ਸਿੱਟੀ ਦੇ ਮੰਗਦੇ ਤਾਂ 23 20 ਤੋਂ ਬਾਹਰ
50 50
ਹਾਂ ਫਿਰ 20 ਲੈ 20 ਦੀਆਂ ਲੈ ਘਰ।
ਕਿਵੇਂ ਵਗ ਜੀਏ? ਉਹ ਮਾਲ ਮੁੱਲ ਹੀ ਵਿਕਦਾ ਹੁੰਦਾ ਬਾਈ।
ਤੇਰਾ ਫਿਰ ਪੂਰਾ ਹੋ ਜੂ ਇਹਦੇ ਨਾਲ ਘਰ ਵੀ ਤੂੰ
ਕਿਹਦੇ ਨਾਲ? ਕਿਵੇਂ ਯਾਰ ਦੋਨਾਂ ਦੇ ਕਿੰਨੇ ਦੇ ਦਈਏ? ਚੱਲ ਹੈ ਉਹ ਜੋੜੀ ਦੇ ਕਿੰਨੇ ਪੈਸੇ ਦੇ ਦਈਏ?
ਹੈ ਕਿਹੜੀ ਦੇ?
ਜੋੜੀ ਦੇ ਜਿਹੜੇ ਦਾ ਤੂੰ 8 ਮੰਗਿਆ ਛੋਟੀ ਜੀ ਦਾ, ਇੱਕ ਇਹਦਾ 15 ਮੰਗਿਆ, ਕਿੰਨਾ ਹੋ ਗਿਆ?
ਹਾਂ ਬਈ, ਹਾਂ ਮੈਂ ਮੁੱਲ ਦੇ ਹਿਸਾਬ ਨਾਲ ਹੀ ਤਾਂ ਹੀ ਬਸ ਦੇਖ ਲੈ, ਤੂੰ ਦੱਸ ਦੇ ਯਾਰ ਹੁਣ ਕਿੰਨਾ ਹੋ ਗਿਆ।
ਇਹਦਾ ਹਿਸਾਬ ਨਾਲ ਹੀ ਹੈਗਾ 23,000 ਹੋ ਗਿਆ।
ਬਸ ਫਿਰ ਬੋਲ ਤੂੰ,
ਫਿਰ ਹੁਣ ਦੱਸ ਦੇ ਵੀ ਕਿੰਨੇ ਦੇ ਦੀ ਦੋਨਾਂ ਦਾ, ਇੱਕ ਗੱਲ ਮੁਕਾ ਬਸ।
ਬੋਲ ਤੂੰ ਹੁਣ। ਮੈਂ
ਪੈਸੇ ਕਹਿੰਦਾ 7 4 11 ਲੈ ਲਾ, ਲੈ ਫੜ। ਕਿਉਂ ਹੀ ਬੱਗੇ?
ਇਹਦਾ ਗੱਲਾਂ ਬਾਤਾਂ ਨੇ ਦੇਣੀ, ਤੈਨੂੰ ਵੀ ਪਤਾ ਮੈਂ ਠੀਕ ਨਹੀਂ।
ਉਹ ਫਿਰ ਦੇਣੀ ਆ ਕਿੰਨੇ ਦੇ ਗੁਰੂ, ਉਹ ਤਾਂ ਦੱਸ
ਉਹ ਘੱਟ ਆ
ਕਿੰਨੇ ਦੱਸ ਫਿਰ, ਦੱਸ ਤਾਂ ਸਹੀ ਹੁਣ ਵੀ ਇੰਨੇ ਦਊਂ।
ਵੀ ਇੰਨੇ ਦੇ ਦਊਂ ਭਾਈ। ਲੈ ਸੋਚ ਲੈ, ਤਸੱਲੀ ਕਰ ਲੈ ਪੂਰੀ ਮਨ ਦੇ,
ਪੱਕੇ ਹੀ ਦੱਸੀ।
ਹੈ
ਨੇੜੇ ਆ ਕੇ ਗੱਲ ਕਰੀ ਜਿਹੜਾ ਵੀ ਸੌਦਾ ਹੋ ਜਾਵੇ।
20 ਤੋਂ ਬਾਹਰ ਜਾ ਕੇ ਪੱਠਾ ਮਿਲਣੀਆਂ ਨੇ ਵੀਰੇ ਯਾਰ।
ਹੈਂ ਮੰਗਦੇ ਤਾਂ 23 20 ਤੋਂ ਬਾਹਰ ਕਿਵੇਂ ਵਗ ਜੀਏ?
ਹਾਂ ਫਿਰ 20 ਲੈ 20 ਦੀਆਂ ਲੈ ਜਾ ਯਾਰ, ਲੈ ਜਾ,
ਹਾਂ
ਹੈਂ
ਲੈ ਜਾ ਚੱਕ ਲੈ ਜਾ।
ਪੂਰੇ ਵੀ ਦੀ।
ਹੁਣ ਮੈਂ 3000 ਘਟਾਤਾ, ਲੈ ਚੱਕ ਲੈ ਜਾ।
ਅੱਛਾ 7 4 11 ਕਿਹਾ ਤੈਨੂੰ ਅਸੀਂ ਤੈਨੂੰ 11 ਕਿਹਾ।
ਹਾਂ ਹੈ ਹਾਂ ਫਿਰ ਮੈਂ 20 ਦੇ ਫੜ ਲਿਆ।
ਆ ਫੜ ਲੈ 13,000 ਦੀਆਂ ਪੱਠਾ ਦੇ।
ਨਹੀਂ ਵੀਰੇ ਤੂੰ ਫੜਾ।
ਕਿਉਂ ਜੀ? ਹੁਣ ਅਸੀਂ ਦੋ ਵਧਾਤਾ ਇਕੱਠਾ।
ਓਏ ਓਏ 13 ਦੀਆਂ ਹੁੰਦੀਆਂ ਵੀਰੇ, ਮੈਂ 13 ਦੀਆਂ ਦੇ ਦਿੰਦਾ। ਪੁੱਛ ਲਾ ਜੇ 13 ਦੀਆਂ ਪੱਠਾਂ ਨੇ, ਇੰਨੇ ਪੰਚਾਇਤ ਖੜੀ ਆ, ਜਿਹਨੂੰ ਮਰਜ਼ੀ ਦਿਖਾ ਲਾ।
ਕੀ ਤਾਂ ਪੁੱਛਾਂ? ਆ ਦੱਸੋ ਭਾਈ ਪੰਚਾਇਤ ਵਾਲਿਓ,
ਦੱਸੋ ਵੀ 13 ਦੀਆਂ ਨੇ ਦੋਈ।
20 ਦੀਆਂ ਹੈਗੀਆਂ?
ਲੈ ਦਊਂ ਹੁਣੀ 13 ਦੀਆਂ ਦਊਂ, ਲੈ ਕਹਾ ਸੱਚੇ ਦਿਲ ਨੂੰ
20 ਦੀਆਂ ਹੈਗੀਆਂ।
20 ਦੀਆਂ ਹੈਗੀਆਂ ਦੱਸੋ ਭਾਈ,
ਹੈ।
ਲਾ ਤਾਂ
20 ਦੀਆਂ ਪੁੱਛ।
ਹਾਂ ਦਊਂ 13 ਦੀਆਂ, ਲੈ ਕਹਾ
ਜੀ, ਤੂੰ ਤਾਂ ਇੱਥੇ ਖੜ ਕੇ ਲਾਈ ਯਾਰ।
ਲਾ ਪੱਠਾ ਨੀਚੇ ਲਾ, ਪੱਠਾ ਨੀਚੇ
ਹੈ
ਲਾ ਲੈ
ਲਾ,
ਲਾਉਂ
ਨੀਚੇ ਲਾ।
ਲਾ ਪੱਠਾ ਨੀਚੇ ਲਾ।
ਆ ਪੈਸੇ ਪਾ ਲਾ ਜੇਬ ਚ। ਆ ਬਣਾਈ ਬੱਗੇ।
ਉਹ ਬੱਗਾ ਦਾ ਬਣਾ ਦੂ, ਕਿਤੇ ਨਹੀਂ ਭੱਜਦੀਆਂ।
ਓਏ ਉਹ ਰੱਸੀਆਂ ਜਿਹੀਆਂ ਪਾਉਣੀਆਂ ਨੇ ਪੱਠਾਂ ਖਾ ਕਰੰਟ ਵਾਲਾ।
ਬੱਗਾ ਸਤਾਜ ਖੜਾ ਦੇਣਾ ਤੈਨੇ।
ਮੇਰੇ ਤੋਂ ਕਦੋਂ ਡਰਦੇ ਹੋ? ਮੈਂ ਕੀ ਕਹਿਣਾ ਤੁਹਾਨੂੰ ਤਾਂ ਬੋਲਿਆ ਤਰਸੇ, ਮੈਂ ਬੋਲਿਆ ਵੀਰੇ?
ਤੂੰ ਸੌਦੇ ਚ ਭੰਗ ਪਾਉਣਾਗਾ
ਬੱਗੇ ਤੇਰੀ
ਜਮੇ ਨਹੀਂ ਬੋਲਿਆ ਤਰਸੇ ਵੀਰੇ,
ਹਾਂ
ਭੈ ਖਾਂਦੇ ਆ, ਬੱਗੇ ਤੇਰੀ ਭੈ ਆ, ਭੈ ਤਾਂ ਹੈਗੀ ਆ, ਮੈਂ ਮੰਨ ਗਿਆ।
ਮੈਂ ਰੱਸੀਆਂ ਇਕੱਠਾ ਗੋਲ ਕਰਦਾ।
ਆ ਤਾਂ ਗੱਲ
ਪਹਿਲੇ 15 ਦੀ
ਨਾ, ਇਹ ਨਹੀਂ ਕੁਛ ਕਹਿੰਦਾ ਹਲੇ।
ਮੈਂ ਤਾਂ ਬੋਲੇ ਨਹੀਂ ਯਾਰ, ਮੈਂ ਤਾਂ ਘਰੋਂ ਹੀ ਲੈ ਲੈਂਦਾ ਜੇ ਲੈਣੀਆਂ ਹੁੰਦੀਆਂ।
ਉਹੀ 15 16 ਦੀ ਲਾ ਲੈ। ਮੱਖੀ ਜਿਹੀ ਚੰਗੀ ਹੈ ਇਕੱਲੀ।
ਕਿਹੜੀ ਕਿਹੜੀ ਤੇ ਲਾਏ ਨੇ?
ਆ ਬਾਈ ਆਹ ਦੇ ਤਰਸੇਮ, ਇੱਕ ਆ ਮੱਖੀ ਚੀਨੀ ਜੀ, ਇੱਕ ਆ ਲਾਲ ਡੱਬੀ।
ਆ ਦੋ ਨੇ
ਹਾਂ ਇੱਕ ਉਹ ਪਾਲੀ।
ਆ ਪਰਲੀਆਂ ਦੋਏ ਆ ਤੇ ਉਹ
ਹਾਂ ਬਾਈ ਬੱਗਾ ਵਾਲਾ ਲੈ ਲਓ। ਬੋਲ ਵੀਰੇ, ਇਹ ਕਿੰਨੇ ਦੇ ਨੇ ਇਕੱਲੀ ਆ?
ਮੈਂ ਤਾਂ ਲੈਂਦਾ ਨਹੀਂ। ਅੱਛਾ
ਹੈ।
ਆ ਦੱਸ ਕਿੰਨੇ ਦੇ ਨੇ?
ਕਿੰਨੇ ਕਿਹਾ ਵੀਰੇ ਤੈਨੂੰ ਮੈਂ? 15।
15 ਕਿਹਾ ਬਸ। ਬੋਲ ਕਿੰਨੇ ਦੇ? ਕਿੰਨੇ ਯਾਰ ਕੋਈ ਜਾਇਜ਼ ਗੱਲ ਕਰ ਲੈ ਯਾਰ, ਜੇ ਇੰਨੇ ਵਾਲੀ ਹੈਗੀ ਆ ਤੂੰ ਆਪ ਹੀ ਦੇ ਲੈ ਯਾਰ, ਵਜਨ ਤਾਂ ਦੇ ਲੈ।
ਹਾਂ 1000 ਘੱਟ ਦੇ ਦੇ, ਕੋਈ ਨਹੀਂ। ਹੈਗੀ ਆ ਪੱਠ ਨਵੀਂ ਪੱਠ
ਬੱਗੇ ਕਹਿ ਦੇ ਯਾਰ ਕੁਛ ਇਹਨੂੰ, ਜੇ ਤਾਂ ਵੇਚਣੀ ਆ।
ਵੀਰੇ, ਮੈਂ ਨਹੀਂ ਬੋਲਦਾ।
13,000 ਦੀ ਪੱਠ ਲੈ ਜਾ।
ਆ ਫੜ ਲੈ ਫੜ, 7000 ਪੂਰੇ 8000 ਦੀ ਫੜ ਲੈ। ਹੈਂ ਫੇਰ ਕਿੰਨੇ ਦੇਣੀ ਆ?
ਨਹੀਂ ਵੀਰੇ
ਲੈ ਨਹੀਂ ਨਹੀਂ ਕਰੀ ਜਾਂਦਾ ਯਾਰ, ਇੱਕ ਮੁਕਾ ਦੇ ਬਸ, ਇੱਕ ਹੀ ਕਹੂੰਗਾ ਫਿਰ ਦੁਬਾਰਾ ਕਹਿੰਦੇ ਤੈਨੂੰ। ਇੱਕ ਕਹੂੰ ਬਸ, ਸਿਰਫ ਇੱਕ ਇੱਕ ਕਹਿ ਦੇ ਲਾਸਟ, ਯੈਸ ਜਾਂ ਨੋ।
12,000 ਦੀ ਨਹੀਂ
ਲੈ ਫੜਾ ਜੋਨੀ ਆਹ
ਪੈਸੇ ਤਾਂ ਹੋਰ ਦੇ ਦਿੰਦੇ ਆ।
ਆ ਫੜਾ ਦੇ ਬਸ। ਆ ਲੈ ਫੜ, 9000 ਦੀ ਪੱਟ ਹੋ ਗਈ।
ਨਾ।
ਇਹ ਨਹੀਂ ਸਿੱਟੀ
50 50
ਦਾ ਕਾਹਤੋਂ ਆ ਪੈਸੇ?
ਦੇ,
ਓਏ ਤੈਂ ਛੱਡ ਤੇ ਮੈਂ ਤਾਂ ਲਾਏ ਨੇ।
50 50 ਦੀਆਂ ਗੁੱਟੀਆਂ ਮਾਰੀਆਂ।
ਇਹ ਨਹੀਂ ਸਿੱਟੀ ਦੇ ਹੁੰਦੇ।
ਨਹੀਂ ਛੱਡਦਾ ਕਾਹਨੂੰ ਮੈਂ ਤਾਂ ਆਪ।
ਉਹ ਠੀਕ ਆ, ਹੁਣ ਦੇ ਦੇ ਓਏ ਸੌਦਾ ਫੇਰ ਕਰਨਾ, ਪਰ ਐਂ ਕਰ ਲਾ ਉਹਨਾਂ ਨੂੰ।
ਲੈ ਦੱਸ ਯਾਰ, 9000 ਦੀ ਗਿਆ ਦੱਸ,
ਤੈਨੂੰ 9000 ਰੁਪਏ ਕਹਿਤਾ, ਠੀਕ ਨੇ ਹੁਣ ਪੈਸੇ।
ਨਹੀਂ ਨਹੀਂ ਵੀਰੇ
ਮਾਲ ਦਾ ਮੁੱਲ ਲੱਗ ਗਿਆ ਤੇਰੇ ਤੇ।
ਜਿੱਥੇ ਤੂੰ ਝਾਕ ਕਰਦਾ ਨਹੀਂ ਹੋਣਾ ਭਾਈ ਮੈਨੂੰ।
ਕੋਈ ਨਹੀਂ, ਮੈਂ ਉੱਥੇ ਵੀ ਨਹੀਂ ਦੇਣੀ।
ਕਿੰਨੇ ਦੀ?
ਤੇ ਬਾਅਦ ਮੈਂ 12 ਕਹਿਤਾ ਬਸ ਵੀਰੇ।
ਹਾਂ, ਤੂੰ ਕਹ ਸੌਦਾ ਨਿਬੇੜਨ ਦੇ ਮੈਨੂੰ। ਬੋਲ ਵੀਰੇ ਯਾਰ, ਬੋਲ।
ਤੇ ਮੈਂ 12,000 ਦੀ ਪੱਟ ਗਿਆ ਵੀਰੇ, 12 ਦੀ। ਹੁਣ ਮੈਂ ਵੀ 15 ਤੋਂ ਘਟਾਤਾ, ਹੁਣ ਤੁਸੀਂ ਤਾਂ ਉਹੀ
ਫਿਰ ਐਂ ਅੜੀ ਕਰਨ ਲੱਗ ਗਿਆ ਤੂੰ
ਮੈਂ ਨਹੀਂ ਫਿਰ ਵਧਿਆ ਯਾਰ।
ਐਂ ਤਾਂ ਚਾਹੇ 4000 ਤੋਂ ਚੱਕ ਲੈ, ਮੈਂ ਕਿਹੜਾ ਗੁੱਸਾ ਕਰਦਾ।
ਤਾਂ ਹੀ ਤਾਂ ਹੀ ਨਹੀਂ ਫਿਰ ਫੇਰ ਉਹੀ ਗੱਲ।
ਐਂ ਤਾਂ ਚਾਹੇ 4500 ਲਾ ਯਾਰ ਬਾਈ ਤੈਨੂੰ ਆਪਾਂ ਮੈਂ ਤੇਰੇ ਨਾਲ ਉਹ
ਐ ਨਾ ਯਾਰ, ਤੂੰ ਭਾਈ ਬੰਦੇ ਆਪਣੇ ਭਾਈ ਬੰਦੇ ਐ ਨਹੀਂ ਭਾਈ ਨਹੀਂ ਫਿਰ ਬਸ ਠੀਕ ਆ।
ਜਾਂ 9500 ਦੀ ਹੋ ਗਈ ਯਾਰ ਫਿਰ।
ਯਾਰ ਸਾਨੂੰ ਵੀ ਪਤਾ ਨਹੀਂ ਵੀਰੇ।
ਠੀਕ ਆ, ਹੁਣ ਤਾਂ 500 ਪਤਾ।
ਹੁਣ ਨਹੀਂ ਆ ਤਾਂ ਫੜ ਲਾ ਤੂੰ ਉਹਨੇ ਆਪਦੇ ਹੱਥ।
ਮੈਂ ਨਹੀਂ ਫੜਦਾ ਇਹ ਤਾਂ
ਇਹ ਤਾਂ ਤੇਰੇ
ਨਹੀਂ ਨਹੀਂ
ਤੇਰੇ ਹੱਥ 'ਚ ਹੀ ਰਹਿਣਗੇ ਹੁਣ, ਇਹ ਗੱਲ
ਲਈ ਵੀ ਰਹਿਣਗੇ ਹੁਣ।
ਉਹ ਨਹੀਂ
ਪੱਕੀ ਆ, ਇਹ ਨਹੀਂ ਜਾਣ ਦਿੰਦਾ ਹੁਣ ਮੈਂ, ਇਹ ਤਾਂ ਭੁੱਲ ਜਾ ਹੁਣ ਤੂੰ।
ਬੰਨ
ਬਸ ਵੀਰੇ ਪੱਠ ਇੰਨੇ ਦੀ ਹੋ ਬਸ ਤੈਨੂੰ ਕਹਿਤੀ ਗੱਲ 12,000 ਦੀ, ਆਪਾਂ ਵੀ ਘਟ ਗਏ, ਆਪਾਂ ਜਾਣ ਮੈਂ ਉੱਥੇ ਹੀ ਖੜਾ ਰਹਿੰਦਾ ਕੀ
ਬਾ ਫਿਰ ਦੱਸ ਕਿੰਨੇ ਦੇਣੀ ਆ?
ਫਿਰ ਇਹ ਵੀ ਵੱਧ ਗਿਆ ਹੁਣ, ਇਹ ਤਾਂ ਵਧਿਆ ਨਹੀਂ
ਵਧੀ
ਮੈਂ ਨਹੀਂ ਹੁਣ ਵਧਿਆ ਯਾਰ, 3000 ਵੱਧ ਗਿਆ ਮੈਂ।
ਗਿਆ 3000 ਇਹਨੇ ਵਧਾਤਾ।
ਨਹੀਂ
ਹੈਂ, ਆਹ ਦੇ ਕਿੰਨੇ ਬੰਦੇ ਸੁਣਦੇ ਨੇ, ਆਹ ਸਾਰੇ ਰੱਖ ਲੈ ਬਸ ਤੂੰ, ਬਾ ਪੱਟ ਦੇ ਦੇ ਇਕੱਲੇ।
ਨਹੀਂ ਵੀਰੇ ਯਾਰ ਨਹੀਂ ਐ ਉਹ ਨਹੀਂ ਨਹੀਂ ਉਹ ਨਹੀਂ ਨਹੀਂ ਉਹ ਨਹੀਂ ਯਾਰ
ਕਿਉਂ ਵੀ
ਇਹ ਕਿੰਨੇ ਰੁਪਈਏ ਨੇ ਸਾਰੇ?
10,000
ਸਾਰੇ ਹੀ ਦਿੱਤੇ ਯਾਰ ਬਾਬੇ ਨੂੰ ਆਪਾਂ ਨੇ, ਜਿੰਨੇ ਵੀ ਹੈਗੇ ਆ 50-50 ਦੇ ਗੁੱਟੇ ਦੇ ਦਿੱਤੇ ਇਹਨੂੰ।
50-50 ਦੀਆਂ ਗੁੱਟੀਆਂ,
ਦੋ ਗੁੱਟੀਆਂ ਦੇਤੀਆਂ ਜੀ।
50-50 ਦੀਆਂ ਦੋ ਗੁੱਟੀਆਂ ਨਹੀਂ ਆ।
ਨਹੀਂ
ਠੀਕ ਆ।
ਠੀਕ ਆ ਹੁਣ।
ਉਹ ਨਹੀਂ
ਓਏ ਹੁਣ ਤਾਂ ਕਿਉਂ ਇੰਨਾ ਰੜਕਦਾ ਓ ਯਾਰ, ਜਾਇਜ਼
ਉਹ ਘੱਟ ਨੇ
ਨਹੀਂ ਘੱਟ ਯਾਰ, ਹੁਣ ਜਾਇਜ਼ ਆ ਗੱਲ।
ਆ ਹੁਣ।
ਵੀਰੇ, ਪੱਠ ਹੈਗੀ ਆ ਮੈਨੂੰ ਪਤਾ
ਕੀ ਹੈਗੀ ਆ?
ਦੇਖ ਜੂਗੀ ਓਏ ਆਹੋ
ਅਸੀਂ ਵੀ ਤਾਂ ਪੱਠ ਕਰਕੇ ਹੀ ਲੈਂਦੇ ਆ, ਪੱਠ ਹੈਗੀ ਆ।
ਤਾਂ ਹੀ
ਫਿਰ ਵੀ ਹੁਣ ਇੰਨੇ
ਕਹਿੰਦਾ ਪੱਠ ਹੈਗਾ 10,000 ਦੇ ਨਾਲ 10,000।
ਤੈਨੂੰ 10,000 ਰੁਪਇਆ ਦਿੰਦਾ ਉਹ,
ਉਹ ਇੰਨੇ ਵੀ ਨਹੀਂ।
ਤਾਂ ਹੀ 10,000 ਦਿੰਦਾ ਤੈਨੂੰ।
ਉਹ ਠੀਕ ਆ ਭਾਈ, ਹੁਣ ਰੱਖ ਲਾ।
ਉਹ ਨਹੀਂ ਯਾਰ ਵੀਰੇ
ਹੁਣ ਕੋਈ ਫਰਕ ਆ ਯਾਰ?
ਫਰਕ ਆ।
ਕੀ ਫਰਕ ਆ?
ਉਹ ਨਹੀਂ ਮੈਂ ਕਿਹਾ ਮੰਨ ਤੈਨੂੰ ਮੈਂ ਲਾਸਟ ਕਹਿਤਾ ਬਸ 12,000 ਕਿਹਾ।
ਫੇਰ ਕਿੰਨੇ ਦੀ ਹੋਊ? ਯੈਸ ਨੋ, ਕਿੰਨੇ ਦੀ? ਤਾਂ ਬੱਗੇ 10,000 ਰੁਪਏ ਕਹਿੰਦਾ, 12 ਕਹਿੰਦਾ ਬੱਗੇ ਯਾਰ, ਦੱਸ ਕੋਈ ਗੱਲਾਂ ਜੋ ਗੱਲ ਆ।
ਉਹ ਨਹੀਂ ਵੀਰੇ
ਤੜਕੀ ਤੇਰੀ ਆਉਂਦੀ ਦੀ ਵਿਕਦੀ ਆ ਵਧੀਆ।
ਉਹ ਉਹਦਾ ਵਿਕੀ ਨਾ ਵਿਕੀ ਯਾਰ ਆਪਾਂ
ਬਸ ਫਿਰ
ਜੇ ਨਾ ਵੀ ਕੀ ਘਰੇ ਲੈ ਜੂ
ਉਹ ਆਏ ਨਾ ਵਿਕੂ ਰਹੀ ਇਹ
ਫਿਰ ਘਰੇ ਤਾਂ ਜਾਊ ਜੀ।
ਵੀਰੇ ਹੈ। ਨਹੀਂ ਨਹੀਂ ਵੀਰੇ ਪਰਚੀ ਵਾਲਾ ਕੋਈ ਚੱਕਰ ਨਹੀਂ, ਬਸ 12
ਹੋਰ ਫਿਰ
ਫਿਰ
ਸੌਦਾ ਆਪ ਤੋਂ ਆਪ ਪਰਚੀ ਫਿਰ।
ਕਿੰਨੇ ਕਰਤੇ ਬਾਈ?
10,000।
10,000 ਕਹਿੰਦਾ ਤਰਸੇਮ ਬਾਈ।
ਨਹੀਂ ਵੀਰੇ ਉਹ ਮੈਂ ਕਿਹੜਾ ਵੀਰੇ ਕੋਈ ਮੈਂ ਵੀ
ਕੱਲੀ ਦਾ ਹੋਰ ਕਿ ਚਾਰ ਦਾ?
ਕੰਨ ਵੀ ਛੋਟੇ ਨੇ ਯਾਰ ਇਹਦੇ।
ਪਾਲ ਕੇ ਲਿਆਇਆ।
ਉਹ ਮੰਨ ਲਾ ਬੱਗੇ, ਕਹਿ ਦੇ ਕੁਛ ਹੁਣ।
ਨਹੀਂ ਨਹੀਂ ਵੀਰੇ
ਇਹਦੇ ਨਾਲ ਹੀ ਬੋਲੂ ਇਹ ਸੌਦਾ।
ਦੇ ਦੇ ਬਾਈ ਫੌਜੀ।
ਨਹੀਂ ਵੀਰੇ ਯਾਰ 12 ਤੋਂ ਘੱਟ ਨਹੀਂ ਦੇਣੀ।
12 ਤੋਂ ਬਾਈ ਕਹਿੰਦਾ ਘੱਟ ਨਹੀਂ ਦੇਣੀ।
ਸੌ ਨਹੀਂ ਖਾ ਜਾਂਦੀ ਸੌਦੇ ਚ, ਸੌ ਖਾ ਕੇ ਖੜ ਗਿਆ ਹੁਣ ਤੂੰ।
ਸਹੁੰ ਖਾਧੀ ਨਹੀਂ 15 ਤੋਂ 12 ਦਾ ਇਹ ਲੈ। ਉਹ ਇਹਦਾ ਤੁਹਾਡੇ ਟਰੈਕ ਨੇ ਭੈਣ ਚੋ ਸਹੁੰ ਖਾ ਲਈ ਮੁੜ ਜੂ ਰਹਿ ਜੂ ਗੱਲਾਂ ਬਾਤਾਂ।
ਹੁਣ ਕਹਿੰਦਾ ਟਰੱਕ ਦੇ 10,000 ਲੈ।
ਓਏ ਹੋ ਹਰੇਕ ਜਗ੍ਹਾ ਆਪਾਂ ਤਾਂ 100 ਰੁਪਏ ਦੇ ਸੌਦਾ ਆਣ ਕੇ ਕਹਿਣਗੇ ਸਹੁੰ ਖਾ ਲਈ।
ਉਹ ਜਾਈ ਨਹੀਂ ਅੰਦਰ ਫਿਰ ਹੁਣ ਦਾ ਹੋ ਗਈ ਗੱਲ ਨਹੀਂ ਯਾਰ, ਮੰਨ ਲਿਆ।
ਉਹ ਨਹੀਂ ਵੀਰੇ ਯਾਰ
ਚੱਲ 10 500 ਹੀ ਦੇ ਭਾਈ, ਚੱਕ
ਨਹੀਂ ਯਾਰ
ਲੈ ਬੱਗੇ ਨੇ 500 ਪਾਤਾ। ਹੁਣ ਮਾੜੀ ਮੋਟੀ ਦਾ ਕਦਰ ਕਰ ਲੈ ਕਿਸੇ ਦੀ।
ਚੱਲ ਭਾਈ ਦੇ।
ਲੈ ਤਾਂ ਸੌ ਖਾ ਕੇ ਖੜ ਗਿਆ ਯਾਰ।
ਨਹੀਂ ਵੀਰ, ਮੈਂ ਤਾਂ ਕੱਚਾ ਮੁੱਲ ਲਾਇਆ ਨਹੀਂ,
ਫਿਰ ਉਹਨੇ 500 ਰੁਪਏ ਲੈ ਫੜ, 500
ਨਹੀਂ ਕੱਚਾ ਯਾਰ ਇੰਨੇ
500 ਪਾਤਾ ਮੈਂ ਤਾਂ।
ਹੋਰ ਲੈ, ਆ ਲੈ ਆ ਲੈ
ਹੈ ਦੇ 500 ਭਾਈ,
ਨਹੀਂ ਨਹੀਂ ਵੀਰੇ
ਆ ਲੈ ਆ ਲੈ
ਨਾ ਨਾ ਵੀਰੇ
10 500 ਹੀ ਦੇ ਭਾਈ,
12 ਦੀ ਹੋਊ ਕੱਢ ਲਾ ਹੋਰ।
ਲੈ ਬਸ ਸਾਰੇ ਰੱਖ ਲਾ, ਜੇ ਤੇਰਾ ਕੰਮ ਪੂਰਾ ਹੋ ਜਾਊ।
ਨਹੀਂ ਆਏ ਹਾਂ ਉਹ ਘਰ ਤੇਰਾ ਫਿਰ ਪੂਰਾ ਹੋ ਜੂ ਇਹਦੇ ਨਾਲ ਘਰ ਵੀ ਤੂੰ ਕਹਿੰਦਾ ਮੇਰਾ ਪੂਰਾ ਹੋ ਜੂ, ਵੀ ਇਹਨਾਂ ਨਾਲ ਮੇਰਾ ਪੂਰਾ ਹੋ ਜੂ, ਤੇਰਾ ਪੂਰਾ ਹੋ ਜੂ।
ਕਿਉਂ ਵੀ ਉਹ ਮਾਲ ਮੁੱਲ ਹੀ ਵਿਕਦਾ ਹੁੰਦਾ ਬਾਈ। ਕਿਹਦੇ ਨਾਲ? ਕਿਵੇਂ? ਮੇਰਾ ਤਾਂ ਪੂਰਾ ਹੋਊ ਇਹਨਾਂ ਨਾਲ, ਇਹਨਾਂ ਸਿਰ ਤੇ ਸਾਰਾ ਕੁਝ ਚੱਲਦਾ।
ਐ ਨਾ ਕਹਿ ਘਰ ਘਰ ਨਾ ਕਹਿ, ਊਂ ਕਹਿ ਵੀ ਪੱਠ ਦੇ ਪੂਰੇ ਕਰ।
ਦੇ ਜੈ ਜਿਹੜੀ ਗੱਲ ਹੈ ਨਾ, ਬੱਗੇ ਨੇ 500 ਪਾਤਾ, ਮੈਂ ਬੋਲਿਆ ਨਹੀਂ, ਕਹਿੰਦਾ 500 ਹੋਰ ਦੇ ਦੇ, ਮੈਂ ਹੋਰ ਦਿੱਤਾ।
10.5 ਹੋ ਗਈ।
10,500 ਰੁਪਏ ਕਹਿੰਦਾ ਤਰਸੇਮ ਬਾਈ ਯਾਰ।
ਚੱਲ ਲਿਖਾਈ ਕਰਾ ਦੂਗਾ ਇਹ, ਕਰਾ ਦੇਗਾ ਲਿਖਾਈ ਵੇ
ਨਹੀਂ ਨਹੀਂ ਵੀਰੇ
ਲੈ ਹੁਣ ਉਹ ਲਿਖਾਈ ਵੀ ਮੰਨ ਗਿਆ ਤਰਸੇਮ,
ਕਰਾ ਦਾਂਗੇ।
ਬਸ਼ੀਰ।
ਯਾਰ ਕਿੰਨੇ ਦੀ ਹੈਗਾ ਵੀਰੇ ਤੂੰ ਯਾਰ ਜਾਣ।
ਕਹਿੰਦਾ ਹੁਣ ਤੂੰ ਜਾਣਕਾਰ ਆ ਕਿੰਨੇ ਦੀ ਹੈਗੀ ਨਾ, ਫਿਰ ਦਿੰਦਾ।
ਓਏ ਉਹੀ ਤਾਂ ਗੱਲ ਆ।
ਹਾਂ
ਹੁਣ ਦੇ ਤਾਂ ਸਹੀ ਫਿਰ, ਹੁਣ ਅਸੀਂ ਤਾਂ ਦੋਨੇ ਹੱਥ ਹੀ ਲੈਂਦੇ ਆ ਭਾਈ। 10,500 ਰੁਪਏ ਦੇ 10,000 ਘੱਟ ਨਹੀਂ ਹੈਗਾ।
ਚੱਲ ਦੇ ਦੇ 3 ਨੋਟ ਹੋਰ ਕੱਢ ਕੇ
ਲੈ
ਨੋਟ ਕੱਢ ਕੇ ਦੇ।
ਇੱਕ ਦੇ ਦੇ ਯਾਰ।
ਆਹ ਗੱਲ ਵੀ
ਆ ਲੈ
ਲੈ ਜਾ ਯਾਰ।
ਲੈ ਭੱਜ।
ਕਿੰਨੇ ਕਹਿੰਦਾ?
11000 ਹੋ ਗਈ।
11,000।
11 ਵੀ
ਚੱਲ ਠੀਕ ਹੈ।
ਲੈ ਫੜ ਫੜ ਜੋਨੀ ਲੈ।
ਉਹੀ
ਫੜਾਈ ਜੋਨੀ,
ਨਾਲੇ ਐ ਕਰੀ ਜਾਂਦਾ
ਉਹ ਲਾਲੇ ਆ ਯਾਰ ਵੀਰੇ, ਗੱਲ ਸੁਣ ਵੀਰੇ ਯਾਰ, ਆ ਦੂਜੇ
ਜੋਨੀ ਫੜਾਈ।
ਓਏ
ਦੇ ਦੇ ਯਾਰ, ਆ 50 50 ਇਹ ਨੋਟ ਨਹੀਂ ਹੋਣੇ।
ਦੰਦ ਦੇਖੀ ਇਹਦੇ ਜੋਨੀ।
ਇਹ ਵੀਡੀਓ 'ਚ ਗੱਲ ਹੋਈ ਹੈ, ਨੋਟ ਇਹ ਮਿਲਣਗੇ।
ਚੱਲ ਕੋਈ ਨੀ, ਕੋਈ ਨੀ, ਗਿਣ ਲਈਏ।
ਨਾ
ਕੋਈ
ਆ ਗਿੱਲ ਆ,
ਬਾਅਦ
ਮੈਂ ਕੋਈ
ਹਾਂ
ਗਿਣ ਲਾ,
ਚੱਕਰ ਨਹੀਂ,
ਤਸੱਲੀ ਕਰ ਲੈ, ਜੇ ਘੱਟ ਹੋਣਗੇ ਤਾਂ ਲੈ ਲਈ।
ਤਸੱਲੀ ਕਰ ਲਾ, ਤਸੱਲੀ ਕਰ ਲਾ।
ਕੋਈ ਨਹੀਂ ਬਾਹਾਂ ਮਾੜੇ ਤਸੱਲੀ ਹੈ।
50 50 ਦੇ ਕਿੰਨਾ ਹੋ ਗਿਆ? 50 50 ਦੇ,
ਆਹ ਦੇ ਬਾਈ, ਇਹਨੂੰ ਦੋ ਬੂਟੇ ਦਿੱਤੇ, ਅੱਡੇ ਦੀ ਪੱਠ ਲੈਤੀ ਆ।
ਕੋਈ ਨਹੀਂ,
50 50 ਦੀਆਂ।
5-5 ਹਜ਼ਾਰ ਦੀ ਹੈ।
ਕੋਈ ਨਹੀਂ,
ਇਹ 50 ਦੀਆਂ ਮੁੜ ਕੇ ਵੀ ਆਈ ਸੀ ਕਿਤੋਂ।
ਇਹ ਬਾਈ 1,11,000 ਦੀ ਪੱਠ ਹੋ ਗਈ।
ਕੋਈ ਨਹੀਂ ਵੀਰੇ,
ਠੀਕ ਆ, ਗਿੱਲ ਜੇ ਕੋਈ ਤੇਰਾ ਹੋਊਗਾ ਬਾਅਦ ਘੱਟ ਸਾਨੂੰ ਦੱਸ ਦੇ।
ਚੱਲ ਇਹ ਕਿਵੇਂ ਅਖੀਰੀ
ਨਾ ਕੋਈ ਨਹੀਂ, ਖੀਰੀ ਤੁਹਾਡੀ ਆ।
ਖੀਰੀ ਆ ਬਾਈ।
ਹੋਲੀ ਦੰਦ
ਨਾ ਲੈ ਤਰਸੇਮ, ਲਿਖਾਈ 10.5 ਚ ਕੀਤੀ ਨਾ ਆਪਾਂ ਨੇ, 11 ਚ ਤਾਂ ਨੀ ਲਿਖਾਈ ਕੀਤੀ, 11 ਲਿਖਾਈ ਆਪਣੋ ਆਪਣੀ ਆ।
ਹਾਂ ਨਾ 11 ਚ ਨਹੀਂ ਕਰੀ, 11 ਚ ਨਹੀਂ ਕਰੀ
ਉਹਦਾ ਛੋੜ ਕਰੂਗਾ ਜੀ,
ਨਾ, ਆਪਾਂ
ਹਾਂ ਜੀ ਹਾਂ,
ਛੋੜ ਤਾਂ ਕਰਨੀ।
10.5 ਚ ਲਿਖਾਈ ਕਰੀ ਸੀਗੀ।
ਲੈ ਜਾਓ ਜੀ।
ਬਾਹਰ ਲਿਖਾਈ ਛੋੜ
ਲੈ ਵੀ ਨਿਬੜ ਗਈ,
ਹਾਂ ਇਹ ਨਿਬੜ ਗਈ।
ਚੱਕ ਹੁਣੇ ਨਫੇ ਨਾਲ ਨਿਬੜੂਗਾ।
ਲਓ ਜੀ ਨਗੀਨਾ ਕਿਹੜੀ ਬਾਈ ਇਹ?
ਹਾਂ ਹਾਂ
ਇਹ ਤਾਂ ਹੁਣ ਕਹਿੰਦਾ, ਹੁਣ ਚੱਲ ਇਹਦੇ ਸਾਹਮਣੇ ਨਹੀਂ ਕਹਦੇ ਹੁਣ ਅਸੀਂ।
ਠੀਕ ਹੈ ਨਾ ਕਹਿ ਦੇ।
ਨਾ ਕੋਈ ਨਹੀਂ, ਜਿਹੜਾ ਆਪਣੀ ਕਿਸਮਤ ਆ ਉਹ ਮਿਲ ਜਾਊ।
ਪੈਸੇ ਗਿੱਲਾਂ ਦੇ
ਚਲੋ ਇਹ ਲੈ ਗਏ।
ਪੈਸੇ ਤਾਂ ਹੁਣ ਗਿਣਲੇ ਬਸ।
ਇਹ ਬੰਦੇ ਜਾਣਦੇ ਮਲੇਰਕੋਟਲੇ ਦੇ ਨੇ ਵੀ।
ਇਹ ਆਪਣੇ ਘੁਮਿਆਰ ਭਾਈ ਨੇ ਜੀ, ਇਹ ਕੁੱਪ ਪਿੰਡ ਤੋਂ ਆ,
ਵੀਰੇ ਬਾਹਰਲੇ ਨਹੀਂ ਹੈਗੇ ਸਾਡੇ।
ਘਰ ਦੇ ਹੀ ਨੇ ਬਾਈ ਸਾਰੇ।
ਕੁੱਪ ਤੋਂ।
ਅੱਛਾ ਚਲੋ ਇਹਨਾਂ ਸੌਦਾ ਨਿਬੜਿਆ ਭਾਈ ਮਸਾਂ। ਮੈਂ ਤਾਂ ਐ ਸੀਗਾ ਮਹਾ ਕਿਹੜਾ ਬੰਦਾ ਨਿਕਲੂਗਾ,
ਬਸ ਠੀਕ ਆ ਬੱਗੇ ਬਾਈ, ਧੰਨਵਾਦ।
ਘੁਮਿਆਰ ਭਿੜਦੇ।
ਪਰ ਲਾਇਆ ਲਿਆ ਇਹਨਾਂ ਨੇ ਬੰਦਿਆਂ ਨੇ, ਕੋਈ ਇਹੀ ਗੱਲ ਨਹੀਂ ਹੈਗੀ।
ਪੈਸੇ ਕਿਲੋ ਆ।
ਹਲੋ ਪੈਸੇ ਦਾ ਕਿੱਲੋ ਕਿਹੜਾ ਬੱਗੇ ਆ ਤੀ ਬਾਈ ਉਹ ਬਾਅਦ
ਨਾਲ ਇੱਕ ਹੋਰ ਸੀ, ਉਹ ਤੇ ਕਿੰਨੇ ਲਾਏ ਸੀਗੇ? ਇੱਕ ਹੋਰ ਵੀ ਤੇ ਵੀ ਲਾ ਰਹੇ ਸੀਗੇ, ਉਹ ਕਿੱਡੀ ਸੀਗੀ?
ਉਹ ਆ ਪਰ
ਉਹ ਜੋ ਥੱਲੇ ਲਾਈ ਉਹ ਫਿਰ ਉਹ ਹੋ ਗਈ ਹੈ ਨਾ।
ਓਏ ਥੋੜਾ ਜਿਹਾ ਤਾਂ ਹੋ ਗਿਆ ਤਰਸੇਮ ਬਾਈ ਯਾਰ,
ਨਹੀਂ ਨਹੀਂ ਨਹੀਂ, ਖੀਰੀ ਆ।
ਹਾਂ
ਥੋੜੀ ਸਿੱਧੀ ਜੀ ਪਾਈ ਫਿਰਦੇ ਅਸੀਂ, ਵਹਿਮ ਕਰ ਗਏ ਸੀ
ਬਸ
ਅੱਛਾ
ਅੱਜ ਬੱਗੇ ਸਿੱਧੀ ਪਾਈ ਫਿਰਦੇ, ਇਹਦਾ ਵਹਿਮ ਕਰ ਗਏ ਸੀ ਬਸ।
ਦੰਦਾਂ 'ਚ ਪਾ ਗਈ ਬਿਰਲਾ, ਨਹੀਂ ਤਾਂ ਲੈ ਲਈ ਸੀ ਇਹ ਵਿੱਚ ਹੀ।
ਪੜਦਾ ਵੀ ਵਧੀਆ।
ਪੱਠੇ ਵੀ ਵਧੀਆ ਸੀਗੀ।
ਇਹ ਕਿੰਨੇ ਦੇ ਨੇ? ਚੱਲ ਸਿੱਧਾ ਵਾਲੀ, ਸਿੱਧਾ ਵਾਲੇ
ਇਹਦੇ ਲੈ 8000 ਕਿਹਾ ਤੈਨੂੰ ਮੈਂ।
ਜਾਇਜ਼ ਗੱਲ ਗਿਆ, ਮੈਂ ਤਾਂ 4 ਗਿਆ।
ਬੋਲ ਦੱਸ ਹੈ।
4 ਕਿੰਨੇ ਦੀ ਹੋਊ?
ਐਂ ਤਾਂ ਯਾਰ ਤੂੰ ਕੁਛ ਕਹੀ ਆ ਹੈ, ਬਾਤ ਤੇਰੇ ਨਾਲ ਹੁਣ ਇੱਕ ਬਣਨਾ ਹੀ ਬਣ ਗਿਆ।
ਕਿੰਨੇ ਦੀ ਹੋਊ ਯਸ ਨੂੰ?
ਹੋਰ ਨਹੀਂ ਬਣਦਾ ਹੁਣ।
ਹਾਂ
ਉਹ ਯਾਰ ਅਸੀਂ ਪੈਸੇ ਨਹੀਂ ਦਿੰਦੇ ਤੇਰੇ ਨਾਲ ਇੱਕ ਬਾਨਾ ਦੀ।
ਫਿਰ ਆ ਸਹੀ ਆ ਜਾ, ਲੈ ਜਾ ਤੇ ਸਾਰੀਆਂ ਲੈ ਜਾ।
ਕਿੰਨੇ ਦੇ? ਤੂੰ ਹੀ ਦੱਸ ਦੇ ਸਹੀ, ਤੂੰ ਦੱਸ ਦੇ ਕਿੰਨੇ, ਤੂੰ ਹੀ ਦੱਸ ਦੇ।
ਹੈ ਤੈਨੂੰ ਬਾ ਹੁਣ ਕਹਿ ਤਾ 8000, ਤੂੰ ਦੱਸ
ਤੂੰ ਹੀ ਦੱਸ ਦੇ ਇੱਕ।
ਲੈ ਯਾਰ।
ਇੱਕ ਕਹਾਊਗਾ ਹੁਣ
ਲੈ ਫੜ, ਇੱਕੋ ਹੀ ਕਹਿਣੀ ਆ, ਮੈਂ ਦੁਬਾਰਾ ਨਹੀਂ ਕਹਿੰਦਾ।
ਉਹਨੇ ਦੀ ਹੋਣੀ।
ਜੀਰਾ ਹਟਦਾ ਨਹੀਂ ਅੱਜ।
ਕਿੰਨੇ ਦੀ? ਕਿੰਨੇ ਦੀ ਨਹੀਂ ਹੋਣੀ?
ਬੋਲ ਬੋਲ।
ਪਹਿਲਾਂ ਤੂੰ ਦੱਸ ਕਿੰਨੇ ਦੀ ਨਹੀਂ ਹੋਣੀ।
ਵੱਧ ਤੋਂ ਵੱਧ 6000 ਕਹਿ ਦੇਗਾ, ਮੈਨੂੰ ਪਤਾ।
ਹਾਂ
ਹਾਂ ਥੋੜੀ ਹੁੰਦਾ ਯਾਰ, ਦੱਸ।
ਉਹ ਤੂੰ ਸਿੱਖ 4500 ਕਹੂੰ।
ਹਾਂ ਮੈਨੂੰ ਪਤਾ ਸੀ, ਤਾਂ ਹੀ ਮੈਂ ਕਿਹਾ ਸੀ ਦੇਣੀ ਨਹੀਂ, ਤਾਂ ਹੀ ਮੈਂ ਕਿਹਾ ਨਾ, ਮੈਨੂੰ ਪਤਾ ਸੀ, ਤਾਂ ਹੀ ਮੈਂ ਜਾਣ ਕੇ ਵਧਾਈ।
ਇਹ 6 ਦੇ ਕਿੱਲੋ ਲਾਈ ਜਾਂਦਾ। ਪੂਰੇ 5, ਪੂਰੇ ਪੂਰੇ 5000 ਦੀ ਪੱਟ
ਤਾਂ ਕਹਿੰਦਾ ਸੀ ਹੋਰ ਚੱਕ 500
ਲੈ। ਬੰਦਾ ਕਰਿੰਦਾ ਬਾਈ ਪੂਰਾ ਐ ਬੱਗੇ। ਲੈ ਲੈ 5000 ਦੇ ਦੇ।
ਹਾਲੇ ਕਹਿੰਦਾ
ਹੈ। ਨਾ ਨਾ
ਕਿੰਨੇ ਦੇਂਗਾ ਫਿਰ? ਕਿੰਨੇ ਹੀ ਦੇਂਗਾ?
ਇਹਦੇ ਜਾਇਜ਼ ਹੀ ਪੈਸੇ ਮੰਗੇ ਨੇ ਪਹਿਲੇ ਹੀ।
ਇੱਕ ਤਾਂ ਆਹ ਨੀ ਉਸਤਾਦ ਕੋ ਕਰਨ ਦਿੰਦਾ, ਜਦੀ ਜਾਇਜ਼ ਕਰਦਾ। ਦੇਖ ਬੋਲ,
ਹੁਣ ਅਸੀਂ ਵਧਾਉਣਾ ਥੋੜਾ ਰਹਿਣ ਲਿਆ।
ਇਹ ਰੋੜੂ ਆ ਨਾਲ ਰੋੜੂ।
ਰੋੜੂਗਾ
ਜੇ ਵੱਢਿਆ ਗਿਆ ਹੁਣ ਵੀ ਪੱਟ ਫੜ ਲਿਆ।
ਨਾ ਨਾ ਨਾ, ਉਹ ਨਹੀਂ, ਉਹਦਾ ਜਿਹੜਾ ਹੋ ਗਿਆ ਹੋ ਗਿਆ,
ਓਏ ਉਹਦਾ ਯਾਰ ਦੇਖ ਵੀਰੇ, ਸਾਡੀਆਂ
ਉਹਦਾ ਹੋ ਗਿਆ।
ਜਿਹੜਾ ਹੋ ਗਿਆ ਉਹਦਾ ਹੋ ਗਿਆ, ਉਹਦੀ ਆਪਾਂ ਗੱਲ ਹੀ ਨਹੀਂ ਕਰਦੇ।
ਯਾਰ ਸਾਡੀਆਂ ਲਈਆਂ ਹੋਈਆਂ ਸੀ, ਸਾਡੇ ਕੋਲੇ ਬੱਕਰੀਆਂ ਫਿਰਦੀਆਂ ਨੇ 35 40, ਉਹਨਾਂ 'ਚ ਅਸੀਂ ਬਾੜੀਆਂ ਵੀ ਨਹੀਂ, ਪਰ ਲਿਆ ਕੇ ਆਪਾਂ ਵੇਚ
ਨਵੇਂ ਸਿਰੇ ਚੱਲਦੀ ਹੈ, ਨਵੇਂ ਸਿਰੇ ਚੱਲਦੀ ਹੈ ਗੱਲ, ਉਹਦੀ ਅਸੀਂ ਜ਼ਿਕਰ ਹੀ ਨਹੀਂ ਕਰਦੇ।
ਉਹ ਕੋਈ ਮਸਲਾ ਨਹੀਂ ਯਾਰ, ਉਹ
ਉਹਦੇ ਪੈਸੇ ਹੱਥ 'ਚ ਫੜੀ ਬੈਠੇ ਅਸੀਂ।
ਸਿੱਧੀ ਗੱਲ ਆ।
ਤਾਂ ਇਹ ਗਿਣ ਲਈ ਜਦੋਂ ਫਰਕ ਲੈ ਦੇ
ਹਾਂ, ਨਾ ਨਾ, ਕੋਈ ਗੱਲ ਨਹੀਂ,
ਹਾਂ ਸਾਡੀਆਂ ਤਾਂ ਲਈਆਂ ਹੋਈਆਂ ਨੇ ਵੀਰੇ ਆਪਣੀਆਂ, ਕਿਹੜਾ ਕੁਛ ਆ, ਤੈਨੂੰ ਬਾਕੇ ਪਤਾ ਹੀ ਆ,
ਆ ਦੇ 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 5000 ਦੀ।
ਸੌਦਾ ਵੀ ਤਾਂ ਹੀ
ਹਾਂ ਠੀਕ ਆ,
ਆਪਾਂ ਦੇਖੀਆਂ
ਹੋ ਗਿਆ ਇਹਨਾਂ ਦਾ।
ਕੋਈ ਨਾ ਕੋਈ ਨਾ।
ਉਹ ਸੋਹਣਿਆ 5000 ਦੀ।
ਨਾ ਨਾ
ਫਿਰ ਕਿੰਨੇ ਦੇਣੀ ਆ? ਪਰ ਨਹੀਂ ਇੱਕ ਗੱਲ ਕਹਦੇ ਕਿ ਇੱਕੋ ਹੀ ਦੇਣੀ ਵੀ, ਦੁਬਾਰਾ ਨਹੀਂ ਦਿੰਦਾ ਹੁਣ। ਆ ਲੈ ਫੜ, ਦੱਸ, ਲੈ ਫੜ, 5.5 ਦੀ ਫੜ ਲੈ ਬਸ ਤੇਰੇ ਲਈ।
ਹੈ ਨਾ।
ਚੱਲ।